ਬਾਬਾ ਜੀ ਆ ਗਏ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਕਿਆ ਲਿਆਂਦਾ ਜੀ ਫਿਰ ਅੱਜ ਆਪਾਂ ਨੇ?
ਇਹ ਅਫਰੀਕਨ ਮੋਰ ਹੈ। ਇਹ ਬਰਬਰੀ ਜਿਹੜੀ ਆ ਉਹਦੇ ਵਾਂਗੂ ਸਟਾਲ ਫੀਡ ਤੇ ਬਹੁਤ ਚਰਦੇ ਆ, ਜਿੱਥੇ ਖੜੇ ਉੱਥੇ ਚੁਗੀ ਜਾਂਦੇ ਆ।
ਤੇ ਵਜਨ 45 ਕਿਲੋ ਗੋਸ਼ਤ ਹੋਊ ਇਹਦੇ ਚ।
ਹੋਊਗਾ ਨਾ ਗੱਬਣ ਦਾ ਨਹੀਂ ਕਿ ਬਾਜਣ ਵਾਲੀ ਆ?
ਗੱਭਣ ਹੈਗੀ, 2.5 ਮਹੀਨੇ ਹੋ ਗਏ ਗੱਭਣ ਨੂੰ।
ਆਜੋ ਬਾਈ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਲਾਪੁਰ ਖੜੇ ਸੀਗੇ ਬੱਕਰੀਆਂ ਦੀ ਮੰਡੀ ਤੇ, ਹਨਾ। ਸਾਰਿਆਂ ਨੂੰ ਪਤਾ ਵੀ ਬੱਕਰੀਆਂ ਦੀ ਮੰਡੀ ਭਰਦੀ ਹੈ ਬਾਈ। ਸ਼ਨੀਵਾਰ ਨੂੰ ਹੁਮ ਹੁਮਾ ਕੇ ਪਹੁੰਚਿਆ ਕਰੋ, ਲੰਗਰ ਚਾਹ ਪਾਣੀ ਦੇ ਫੁੱਲ ਪ੍ਰਬੰਧ ਹੁੰਦੇ ਨੇ। ਆਜੋ ਬੱਕਰੇ ਬੱਕਰੀਆਂ ਦਿਖਾਉਣਗੇ। ਅੱਜ ਮੌਸਮ ਵੀ ਠੰਡਾ ਸੀਗਾ, ਬਹੁਤ ਵਧੀਆ ਗੱਲਬਾਤ ਬਣੀ ਹੋਈ ਸੀਗੀ। ਆਜੋ ਗੱਲਾਂ ਬਾਤਾਂ ਮਾਰਦੇ ਨਾਲੇ ਬੱਕਰੀਆਂ ਦਿਖਾਉਣਗੇ। ਬਾਈ ਦੀਆਂ ਬੱਕਰੀਆਂ ਦਿਖਾ ਦਈਏ। ਹਾਂ, ਇੱਧਰ ਆਏਗਾ ਬਾਈ।
ਉਹ ਅੱਗੇ ਨਹੀਂ ਵਿਕਦੀਆਂ ਸਾਡੀਆਂ ਤਾਂ।
ਇਹਦੀਆਂ ਵਿਕਦੀਆਂ ਨਹੀਂ ਹੈਗੀਆਂ, ਕਹਿੰਦਾ ਮੇਰੀ ਵੀਡੀਓ ਨਾ ਬਣਾ, ਕਹਿੰਦਾ ਮੇਰੀਆਂ ਬੱਕਰੀਆਂ ਵਿਕਦੀਆਂ ਨਹੀਂ ਹੈਗੀਆਂ, ਪਰਾਂ ਨੂੰ ਭੱਜ ਗਿਆ। ਚੱਲ ਕਿਰਾਂ ਦੇਖ ਲਓ ਕਿੰਨੀਆਂ ਵੇਚਤੀਆਂ ਤੂੰ ਪਹਿਲਾਂ ਸਾਲ ਸਹੀ ਦੱਸ। ਹੈਂ, ਤੇਰੀ ਬੱਕਰੀ ਵਿਕ ਗਈ, ਐ ਨਾ ਕਰ ਤੂੰ, ਵਿਕ ਗਈ ਤੇਰੀ ਆਉਂਦੇ ਆ।
ਵੇਚੀ ਨਹੀਂ ਸੀ
ਅੱਛਾ, ਕੀ ਭਾਅ ਦੀਆਂ ਨੂੰ ਭਾਅ ਤਾਂ ਦੱਸ ਦੇ। ਕਹਿੰਦਾ ਯਾਰ ਵੀਡੀਓ ਨਾ ਬਣਾ, ਕਹਿੰਦਾ ਵਿਕਦੀਆਂ ਨਹੀਂ ਹੈਗੀਆਂ। ਵਿਕਣਗੀਆਂ ਕਿਉਂ ਨਹੀਂ ਹੈਗੀਆਂ, ਤੇਰੀਆਂ ਵਿਕਣਗੀਆਂ। ਕਿੰਨਾ ਮੁੱਲ ਕਰਿਆ?
ਉਹ ਨਹੀਂ ਕਰਦੇ ਸੀ।
ਕੁਛ ਨਹੀਂ ਕਰਦੇ। ਲੈ ਇਹ ਵੀ ਭਗਤ ਬੰਦੇ ਵੀ ਆ ਜਾਂਦੇ ਨੇ ਪੂਰੇ ਵੀ, ਜਿਹੜੇ ਕਹਿੰਦੇ ਨੇਗੇ ਵੀ
ਅਗਲੇ ਨੂੰ ਕਹਾਂਗੇ ਜਿੰਨੇ ਜਿੰਨੇ ਦੀ ਉਹਨੇ ਨੇ ਦੇ ਦੋ ਬਸ।
ਉਹਨੇ ਬਿਨਾਂ ਮੁੱਲ ਤੋਂ ਪਸ਼ੂ ਦੇ ਦਿੰਦਾ। ਇਹਦੇ ਕੁਛ ਮੁੱਲ ਨਹੀਂ ਕਰਿਆ, ਕਹਿੰਦਾ ਜੇ ਮੈਂ ਮਰਜ਼ੀ ਆ ਕੇ ਲੈ ਜਾਓ। ਠੀਕ ਹੈ। ਅਸਲ ਦੇ ਵਿੱਚ ਬਾਈ ਕਹਿੰਦਾ ਵੀ ਗੱਬਣਾ ਤਾਂ ਹੈਗੀਆਂ ਨੇ ਸਾਰੀਆਂ। ਕਿੰਨੇ ਕਿੰਨੇ ਮਹੀਨਿਆਂ ਦੀਆਂ?
ਬਸ ਨੇੜੇ ਹੀ ਆ ਤਿਆਰੀ।
ਨੇੜੇ ਨੇ ਆ। ਬੱਕਰੀਆਂ ਜਿੰਨੀਆਂ ਕੁ ਲਿਆਉਂਦਾ ਹੁੰਦਾ ਇਹ ਵਧੀਆ ਲਿਆਉਂਦਾ ਹੁੰਦਾ, ਸਾਫ਼ ਲਿਆਉਂਦਾ ਹੁੰਦਾ ਹੈਗਾ। ਦੇਖ ਲਓ ਤੁਹਾਡੇ ਸਾਹਮਣੇ ਨੇ। ਆ ਦਿਖਾਈ ਭੇਣੀ ਵਾਲਾ ਤੇ ਇਧਰੋਂ ਦਿਖਾ ਦੇ। ਇਹ ਅਸਲ ਦੇ ਵਿੱਚ ਬੋਲਦਾ ਘੱਟ ਆ ਬੰਦਾ, ਇਹਦੀ ਕਸੂਰ ਨਹੀਂ ਹੈਗਾ ਕੋਈ। ਬੱਕਰਾ ਬਹੁਤ ਸੋਹਣਾ ਗਾ। ਚਲੋ ਆਜੋ ਅੱਗੇ ਦਿਖਾਉਣਾ ਮੈਂ ਤੁਹਾਨੂੰ ਗੱਲਬਾਤ ਕਰਕੇ। ਠੀਕ ਹੈ। ਆਪ ਖਾਂਦਾ ਨਹੀਂਗਾ ਇਹ, ਬੱਕਰਿਆਂ ਨੂੰ ਖਵਾਈ ਜਾਂਦਾਗਾ। ਕਿਉਂ ਬਾਈ, ਬੱਕਰਿਆਂ ਨੂੰ ਰੋਟੀ ਕਿਉਂ ਖਵਾ ਰਿਹਾਗਾ?
ਵਾਧੂ ਦੀ ਥੋੜੀ ਜੀ।
ਵਾਧੂ ਸੀਗੀ, ਵਾਧੂ ਆ ਗਈ।
ਹਾਂ ਜੀ, ਚੱਲ ਕੋਈ।
ਚੱਲ ਕੀ ਭਾਅ ਕਰਿਆ ਬੱਕਰਿਆਂ ਦਾ?
ਬੱਕਰੇ ਦਾ ਤਾਂ ਮੰਗਿਆ 16,000 ਰੁਪਇਆ ਜੀ।
ਇਹਦਾ ਬਾਹਲਾ ਨਹੀਂ 16,000।
ਹਾਂ ਜੀ, ਬੱਚਾ ਹੀ ਹਾਲੇ।
ਜੈ ਜੀ ਜੈ ਜੀ ਜੈ ਜੀ ਹੈ ਨਾ। ਠੀਕ ਆ, ਵਜਨ ਹੈਗਾ ਇਹਦਾ।
ਹਾਂ ਜੀ, ਜੀ ਵਜਨ ਹੈ।
ਤੇ ਇਹਦਾ
ਇਹ ਬੱਕਰੀ ਦਾ ਮੰਗਦੇ ਅਸੀਂ ਇਹਦਾ 20,000 ਰੁਪਇਆ ਜੀ।
20,000।
ਹਾਂ ਜੀ,
ਇਹ ਰੋਟੀਆਂ ਖਵਾਉਂਦਾ ਬਾਈ ਬੱਕਰਿਆਂ ਨੂੰ, ਮੁੱਲ ਵੀ ਜਾਇਜ਼ ਕਰੀ ਜਾਂਦਾਗਾ ਅੱਜ।
ਹਾਂ ਜੀ।
ਤੇ ਉਹ ਵਿੱਚ ਬੱਚੇ ਨੇਗੇ, ਉਹਨਾਂ ਦਾ ਕੀ ਭਾਅ ਕਰੇਗਾ? ਆਹ ਵਿੱਚ ਕਾਲਾ ਬੱਚਾ ਫਿਰਦਾ ਗਾ ਨਿੱਕਾ ਜਿਹਾ।
ਇਹਦਾ ਮੰਗਦੇ ਆ 15,000 ਰੁਪਇਆ ਬੱਚੇ ਦਾ ਜੀ।
15,000 ਰੁਪਿਆ।
ਹਾਂ ਜੀ, ਇਹ ਹਾਲੇ ਚੁੰਗੜਾ ਹੀ ਆਈ ਆ,
ਕਿੰਨੇ ਮਹੀਨੇ ਦਾ ਹੋਊਗਾ? ਉਹ ਚੁੰਗਦਾ ਤਾਂ ਹੈਗਾ, ਮਹੀਨੇ ਦਾ ਤਾਂ ਹੋਊਗਾ ਹੀ, ਤਿੰਨ ਦਾ ਤਾਂ ਹੋਊਗਾ।
3 ਮਹੀਨੇ ਦਾ ਬੱਚਾ ਹੈਗਾ ਜੀ, 3 ਦਾ ਹੈਗਾ।
ਹਾਂ, 3 ਮਹੀਨੇ। ਆ ਖੜ ਜਾ ਖੜ ਜਾ। ਆ ਦੇ ਬੱਚਾ ਬਹੁਤ ਸੋਹਣਾ ਗਾ, ਪੂਰਾ ਘੈਂਟ ਬੱਚਾ ਹੈਗਾ। ਕੀ ਲੱਗਦਾ ਕੱਦ ਕਾਠ ਕਿੰਨਾ ਕਰੂਗਾ?
ਕੱਦ ਇਹ 45 ਦੇ ਚਲੇ ਜਾਊਗਾ ਇਸ ਹਿਸਾਬ ਨਾਲ ਜੀ।
ਬਹੁਤ ਹੁੰਦਾ 45 ਇੰਚ।
ਹਾਂ ਜੀ, ਮੈਂ ਚਲੇ ਜਾਊਗਾ, ਚਲੇ ਜਾਊ।
ਹੋ ਜਾਣਾ, 3 ਮਹੀਨੇ ਦਾ ਬੱਚਾ ਯਾਰ,
ਹਾਂ,
ਬੱਚਾ ਵੀ ਹਾਲੇ ਉਮਰ ਵੀ ਬੜੀ ਹੈ ਜੀ।
ਚੰਗੇ ਬਾਪ ਦਾ।
ਅੱਛਾ, ਇਹਦਾ
ਬਾਪ ਬਾਹਲਾ ਚੰਗਾ ਇਹਦਾ।
ਹਾਂ ਹਾਂ,
ਉਹਦਾ ਕਿੰਨਾ ਕੱਦ ਆ?
ਉਹਦਾ ਵੀ 45 ਤੋਂ ਉੱਪਰ ਆ ਜੀ।
ਉਹਦਾ 45 ਤੋਂ ਉੱਪਰ ਕਰਦਾ ਗਾ।
ਹਾਂ ਜੀ।
ਬਸ ਮੂੰਹ ਤਾਂ ਬੜਾ ਕੱਢਿਆ ਨਾ ਹੁਣੀ ਇਹਨੇ। 3 ਮਹੀਨਿਆਂ ਦਾ ਕਹਿੰਦੇ ਹੋ?
ਹਾਂ ਜੀ, 3 ਮਹੀਨੇ ਦਾ।
ਛੱਡ ਦੇ ਬਈ, ਛੱਡ ਦੇ।
ਚੁੰਗ ਦਾ ਹਾਲਤ ਆਈ ਆ, ਦੇਖ ਲਓ ਜੀ।
ਅੱਛਾ, ਕਿਹੜੀ ਬੱਕਰੀ ਦਾ ਇਹ?
ਹਾਲ ਆਹ ਦੇ।
ਉਹਦਾ। ਇਹਦੀ ਮਾਂ ਕਹੀ ਜੀ ਯਾਰ ਹੈ।
ਇਹ ਬਾਪ ਤੇ ਗਿਆ ਜੀ, ਮਾਂ ਤੇ ਨਹੀਂ ਗਿਆ ਹੈਗਾ।
ਅੱਛਾ, ਮਾਂ ਤੇ ਨਹੀਂ ਗਿਆ।
ਬਾਪ ਤੇ ਗਿਆ, ਮਾਂ ਤੇ ਨਹੀਂ ਹੈਗਾ। ਮਾਂ ਦੇ ਤਾਂ ਲੰਬਾ ਕੰਨ ਆ, ਬਾਪ ਤੇ ਗਿਆ।
ਬੱਚੇ ਤਾਂ ਇਹਦੇ ਦੋ ਹੋਣੇ ਚਾਹੀਦੇ ਸੀ ਯਾਰ, ਇੱਕੋ ਹੀ ਦਿੱਤਾ ਨੇ ਲਵੇ ਦਾ।
ਇੱਕੋ ਹੀ।
ਇਹਦਾ ਕੀ ਮੰਗ ਮੁੱਲ ਕਰਿਆ ਫਿਰ ਬੱਕਰੀ ਦਾ?
ਬੱਕਰੀ ਦਾ ਬੱਚਾ ਸਿੱਧਾ 60,000 ਰੁਪਏ ਮੰਗਦਾ ਜੀ।
ਕੱਲੇ ਦਾ ਕੀ ਦੱਸਿਆ ਸੀਗਾ?
ਕੱਲੇ ਦਾ 15,000 ਦਾ ਦੇ ਦਾਂਗੇ।
15। ਕੱਲੇ ਦਾ 15, ਇਹਦੇ ਸਣੇ 60।
ਹਾਂ ਜੀ, ਹਾਂ ਜੀ,
ਇਹਦਾ ਬਾਹਲਾ ਹਿੰਡੀ ਹੈ ਯਾਰ, ਚੁੰਗਦਾ ਨਹੀਂ ਹੋਣਾ ਬੱਕਰੀ ਦਾ। ਮੈਨੂੰ ਲੱਗਦਾ 2 ਮਹੀਨੇ ਨੂੰ ਕੱਟ ਹੀ ਜਾਊਗਾ ਅੱਧ ਚ।
ਹਾਂ ਜੀ, ਹਾਂ, ਕੱਟ ਇਹ ਬਾਪ ਤੇ ਆ ਜੀ।
ਕੀ ਖਿਆਲ ਆ ਨਾ? ਖੜਾਈ ਇਹਨੂੰ ਬਰਾਬਰ ਇੱਥੇ ਜੇ ਕਰਕੇ ਖੜਾਈ, ਦੇਖੀ। ਆਹ ਦੇਖ ਬਾਈ, ਬੱਕਰੀ ਨੂੰ ਤਾਂ ਮੈਨੂੰ ਲੱਗਦਾ 2 ਮਹੀਨਿਆਂ ਨੂੰ ਐਨ ਛੱਡ ਜੂਗਾ, ਕੱਦ ਪੂਰਾ ਕਰ ਜੂਗਾ ਨਾ।
ਹਾਂ ਜੀ।
ਸਹੀ ਗੱਲ ਆ, ਮੁੱਲ ਜਾਇਜ਼ ਆ। ਗੱਬਣ ਤਾਂ ਨਹੀਂ ਹੋਈ ਦੁਬਾਰੇ ਫਿਰ?
ਨਾ ਨਾ ਯਾਰ, ਚੁੰਗ ਦਾ ਬੱਚਾ ਜੀ।
ਅੱਛਾ,
ਹਾਂ ਜੀ, ਪਲੂਣੇ ਪਹਿਲੇ ਸੂਏ, ਚਾਰ ਦੰਦ ਪੱਠਾ ਜੀ।
ਚਾਰ ਦੰਦ ਹੈ ਇਹ, ਪਹਿਲੀ ਪੱਠ ਹੈ।
ਹਾਂ ਜੀ,
ਲੈ ਵੀ ਗੱਲਬਾਤ ਸਹੀ ਹੈ ਬਾਈ,
ਆਹ ਦੇਖੋ ਜੀ, ਇਹ ਅਗਲਾ ਕਹਿੰਦਾ ਵੀ ਚਾਰ ਦੰਦ ਆ।
ਚਾਰ ਦੰਦ ਹੈਗੀ, ਠੀਕ ਆ। ਊਂ ਦੇਖਣ ਨੂੰ ਲਿੱਸੀ ਜੀ ਹੈਗੀ, ਪਹਿਲਣ ਹੈਗੀ, ਨਾਲ ਕੱਦ ਹੈਗਾ ਨਾ 36 ਇੰਚ ਹੋਊਗਾ, 30-35 ਇੰਚ ਹੋਊਗਾ ਕੱਦ, ਬਾਕੀ ਸਹੀ ਹੈਗਾ।
ਹਾਂ ਜੀ, ਇਹਨਾਂ ਹੈਗਾ ਜੀ। ਹਾਂ ਜੀ, ਪੂਰਾ ਵਧੀਆ ਬੱਚਾ ਜੀ।
ਬੋਕ ਪੂਰਾ ਘੈਂਟ ਹੈਗਾ ਇਹਦੇ ਨਾਲ। ਚੱਲ ਠੀਕ ਆ ਬਾਈ, ਓਕੇ ਬਾਈ।
ਚੰਗਾ ਜੀ।
ਆਇਆ ਬਾਬਾ ਬੈਠਾਗਾ। ਇਹ ਅਸਲ ਦੇ ਵਿੱਚ ਨਾ ਜਿੱਦੇ ਆਉਂਦਾ ਹੁੰਦਾ ਮੰਡੀ ਦੇ ਵਿੱਚ ਸੇਲ ਲਾ ਦਿੰਦਾ ਹੁੰਦਾ, ਬੱਕਰੇ ਲਿਆਉਂਦਾ ਹੁੰਦਾ, ਚਾਹੇ ਵਿੱਚ ਪੱਠਾਂ, ਯਾਨੀ ਕਿ ਛੋਟੇ ਬੱਚੇ ਲਿਆਉਂਦਾ ਹੁੰਦਾ, ਲਿਆ ਕੇ ਸੇਲ ਹੀ ਲਾ ਲੈਂਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਖੜੇ ਹੋਵੋਗੇ ਮਾੜਾ ਜਿਹਾ?
ਹਾਂ ਜੀ ਹਾਂ।
ਮੈਨੂੰ ਲੱਗਦਾ ਅੱਜ ਠੰਡ ਮੰਨੀ ਬੈਠੇ, ਹੁਣ ਤਾਂ ਗਰਮੀ ਆ ਗਈ।
ਉਹ ਮੰਨਣੀ ਹੈ, ਠੰਡ ਦਾ ਹੋਣੀ ਹੈ।
ਅੱਛਾ, ਅੱਜ ਸੇਲ ਦੇ ਵਿੱਚ ਕੀ ਕੀ ਲਾਤਾ ਫਿਰ?
ਆਪਾਂ ਲਾਉਣੇ ਜੀ 5000 ਦਾ ਇੱਕ ਬੱਚਾ ਮੰਗਦੇ।
5000 ਦਾ ਬੱਚਾ ਮੰਗਿਆ ਹੋਇਆ, ਯਾਨੀ ਕਿ ਨਾ ਸਾਰਿਆਂ ਦਾ ਮੁੱਲ ਕਰਿਆ ਹੋਇਆ, ਚਾਹੇ ਇਕੱਲਾ ਇਕੱਲਾ ਲੈ ਲੈ।
ਹਾਂ, ਆਪਾਂ ਦੇ ਹਾਂ ਹਾਂ, ਕੱਲਾ ਵੀ ਦੇ ਦਿੰਦੇ ਆਪਾਂ 4000 ਦਾ ਵੀ, 4500 ਦਾ ਵਿੱਚ, ਬੜੇ ਛੋਟੇ ਦਾ ਫਰਕ ਹੁੰਦਾ।
ਅੱਛਾ ਠੀਕ ਹੈ। ਨਹੀਂ ਇਹ ਗੱਲ ਕਿੱਥੋਂ ਵੀ ਇੰਨੇ ਕਿੱਥੋਂ ਭਾਲ ਕੇ ਲਿਆਉਣੇ ਹਰ ਹਫ਼ਤੇ?
ਇਸੇ ਉੱਧਰੋਂ ਲਿਆਉਣਾ ਅੰਬਾਲੇ ਕਿੰਨੀ।
ਅੱਛਾ, ਯਾਨੀ ਕਿ ਇਕੱਠੀ ਸੇਲ ਲਿਆ ਕੇ ਲਾ ਹੀ ਦਿਆ, ਵਿਕ ਜਾਂਦੇ ਨੇ ਸਾਰੇ।
ਹਾਂ, ਇਕੱਠੇ ਲਿਆਉਣੇ ਆ, ਵਿਕ ਜਾਂਦੇ ਨੇ।
ਹੂੰ, ਅੱਜ ਕਿੰਨੇ ਵੇਚਤੇ?
ਅੱਜ ਵਿਕੇ 7-8 ਅੱਜ ਵਿਕਣਾ, ਮੀਂਹ ਕਰਕੇ ਕੰਮ ਉਲਝਿਆ ਜਿਹਾ ਹੋਇਆ।
ਠੀਕ ਹੈ, ਇੰਨੇ ਚੋਂ ਤਾਂ ਨਹੀਂ ਬਾਹਲੇ ਰੁਪਈਏ ਬਚਦੇ ਉਹਨਾਂ ਨੇ ਇੱਕ ਚੋਂ 5-5 400 ਬਚਾਉਣਾ ਵਾ।
ਨਾ ਨਾ, ਵੱਜਦੇ ਵੁਜਦੇ ਕਿਹੜੇ, ਬਸ ਪੰਜ ਵਜੇ ਬਹੁਤ ਆ, 500-400 ਬਣ ਜਾਏ ਬਹੁਤ ਆ, ਪਰ ਆਪਾਂ 100-100 ਨੂੰ ਬੱਚਾ ਲਿਆਉਣਾ ਇਕੱਠਾ।
ਹਾਂ ਹਾਂ। ਅੱਛਾ, ਫਿਰ ਇਹ ਜਿੰਨੇ ਕਿ ਇੱਥੇ ਗੱਡੇ ਪੈਂਦੇ ਆ ਗੱਡੀ 'ਚ ਇੱਥੇ ਲਿਆਂ।
ਹਾਂ, ਇੱਥੇ ਵੇਚ ਦਿੰਦੇ, ਉੱਧਰ ਭੇਜ ਦਿੰਦੇ ਕੁਛ ਬਾਹਰ।
ਅੱਛਾ, ਕਿਹੜੇ ਕਿਹੜੇ ਮੰਡੀ ਤੇ ਭੇਜਦੇ ਨੇ ਫਿਰ?
ਅਸੀਂ ਤੁੰਗ ਵਾਲੀ ਹੋਈ, ਮੁੱਲਾਂਪੁਰ ਹੋਈ, ਸਹੌਲੀ ਮੰਡੀ, ਲੌਂਗੋਵਾਲ, ਸਾਰੇ ਮੰਡੀਆਂ ਕਰਦੇ ਜਾਣੀ, ਸਾਰੇ ਹੀ ਕਰਦੇ।
ਹੂੰ ਹੂੰ, ਸਾਰੀਆਂ ਮੰਡੀਆਂ ਤੇ ਜਾਣੇ ਭੇਜ ਦਿਓਗੇ? ਆਹਲ ਦੇ ਵਿੱਚ ਸਾਰੀਆਂ ਮੰਡੀਆਂ ਤੇ ਭੇਜ ਦਿੰਦੇ ਨੇਗੇ, ਤਾਂ ਹੀ ਵਿਕ ਜਾਂਦੇ ਨੇਗੇ। ਲੈ ਜਾਂਦੇ ਨੇ ਫਿਰ ਇਹਨਾਂ ਨੂੰ ਪਾਲਣ ਵਾਲੇ ਆ, ਵਿੱਚ ਤਾਂ ਕੱਟਣ ਵਾਲੇ ਹੋਣਗੇ ਵਿਚਾਰੇ।
ਹਾਂ ਹਾਂ, ਪਾਲਾਂ ਹਾਂ, ਕਟਣਾ ਵੀ ਲੈਂਦੇ ਨੇ।
ਅੱਛਾ, ਅੱਜ ਜੇ ਇਕੱਠੇ ਲੈਵੇ ਕੋਈ, ਉਹਨੂੰ ਕੀ ਭਾਅ ਦੋਗੇ ਫਿਰ?
4000 ਨੂੰ ਦੇ ਦਾਂਗੇ।
ਉਹਨੂੰ 4000 ਨੂੰ ਦੇ ਦਾਂਗੇ। ਠੀਕ ਹੈ, ਮੁੱਲ ਯਾਨੀ ਕਿ 5000 ਤੱਕ ਕਰਿਆ ਹੋਇਆ ਵੀ ਸਾਰਿਆਂ ਦਾ ਮੁੱਲ 5000 ਕਰਿਆ ਹੋਇਆਗਾ, ਲੈ ਜਿਹੜਾ ਮਰਜ਼ੀ ਜਾਓ, ਸੇਲ ਹੀ ਲਾਈ ਪਈ ਅੱਜ।
ਹਾਂ ਹਾਂ ਹਾਂ,
ਪਿੰਡ ਕਿਹੜਾ ਜੀ ਆਪਣਾ?
ਲੈ ਲਈ ਹੈ ਜੀ।
ਪਿੰਡ ਕਿਹੜਾ?
ਮਲੇਰਕੋਟਲਾ ਜੀ।
ਮਲੇਰਕੋਟਲੇ ਤੋਂ ਨੋਗੇ। ਕਿਹੜੀ?
ਹਾਂ,
ਇਹਦਾ ਕੀ ਮੰਗਿਆ ਬਾਈ?
ਇਹਦਾ ਮਤਲਬ 50,000।
50,000। ਕਿਵੇਂ ਮਤਲਬ ਕਿ ਵਜਨ ਕਿੰਨਾ ਕੁ ਹੋਊਗਾ ਇਹਦਾ?
ਇਹ ਵਜਨ 45 ਕਿਲੋ ਗੋਸ਼ਤ ਹੋਊ ਇਹਦੇ 'ਚ।
ਹੋਊਗਾ ਇੰਨਾ? ਕੁੱਲ ਵਜਨ ਕਿੰਨਾ ਹੋਊਗਾ ਫਿਰ? ਹੋਊਗਾ ਲੱਗਦਾ।
ਪਰ ਜੋਖੀ ਨਹੀਂ ਹੈਗੀ, ਘਰ ਦੀ ਪਾਲੀ ਹੈ, 24-25 ਮਹੀਨਿਆਂ ਦੀ ਹੈ।
ਅੱਛਾ, ਹਾਂ ਦੇ ਲਵੇ ਆ ਕੇ ਦਿਖਾਉਣਾ ਤੁਹਾਨੂੰ ਪੱਠ।
ਗੱਬਣ ਦਾ ਨਹੀਂ ਕਿ ਵਜਨ ਵਾਲੀ ਆ?
ਗੱਬਣ ਹੈਗੀ, 2.5 ਮਹੀਨੇ ਹੋ ਗਏ ਗੱਬਣ ਨੂੰ।
ਗੱਬਣ ਰਹੀ ਗਿਆ ਗੱਬਣ ਜਾਂ ਪਤਾ ਨਹੀਂ?
ਹਾਂ, 2.5 ਕੁ ਮਹੀਨੇ ਹੋਏ ਨੇ ਆਸ। ਹਾਂ, ਗੱਬਣ ਰਹੀ ਆ।
ਪੱਕੀ ਗੱਲ ਆ?
ਗੱਬਣ ਰਹੀ ਆ, ਬੋਲੀ ਤਾਂ ਹੈ ਨਹੀਂ, ਫਿਰ ਪਤਾ ਨਹੀਂ ਨਾ। 2.5 ਕੁ ਮਹੀਨੇ ਹੋ ਗਏ।
ਪਹਿਲਾਂ ਸੂਆ ਲਾਇਆ ਨੇ?
ਹਾਂ, ਪਹਿਲਾਂ ਦੋ ਪੱਠਾਂ ਦਿੱਤੇ।
ਦੋ, ਠੀਕ ਆ। ਵਜਨ ਬਹੁਤ ਜ਼ਿਆਦਾ ਬਾਈ ਪੱਠ ਦਾ।
ਤੇ ਦੂਏ ਸੂਏ ਸੂਗੀ ਹੁਣ ਇਹ।
ਮੁੱਲ ਕੀ ਕਹਿੰਦੇ ਹੋਏ?
50,000 ਮੰਗਦੇ ਆ।
50,000 ਮੁੱਲ, 50,000। ਕੱਦ ਕਾਠ ਓਕੇ ਆ। ਦੰਦਾਂ ਦੀ ਤਾਂ ਨਹੀਂ ਗੀ?
ਦੰਦ ਇਹ ਪੂਰੀ ਹੈ ਜਾਣੀ ਹੁਣ ਇਹ।
ਲਾਏ ਤਾਂ ਨਹੀਂ ਗੇ?
ਲੱਗਿਆ 30,000।
ਨਾ, ਦੰਦ ਤਾਂ ਨਹੀਂ ਲਾਏ? ਦੰਦ
ਦੰਦ ਦੇਖ ਲੈਣੇ ਦੇ।
ਦੰਦ ਦੇਖ ਲਓ, ਬੁੱਢੀ ਤਾਂ ਨਹੀਂ ਗੀ, ਮੈਂ ਤਾਂ ਐਂ ਕਹਿਣਾ ਗਾ।
ਨਾ ਨਾ ਨਾ, ਪੱਠਾ ਪੂਰੀ।
ਅੱਛਾ, ਦੇਖ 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 ਦੇਖ, ਦੰਦ ਠੀਕ ਆ ਬਾਈ, ਐਡੀ ਮਾੜੀ ਚੀਜ਼ ਨਹੀਂ ਹੈਗੀ। ਪਰ ਵਜਨ ਪੱਖੋਂ ਗੱਲਬਾਤ ਕਰੀਏ ਵੀ ਸਿਰਾ ਗੱਲਬਾਤ ਹੈਗੀ, ਪੂਰਾ ਫੁੱਲ ਵਜਨ ਪਾਇਆ ਹੋਇਆ ਹੈਗਾ।
ਪਹਿਲੇ ਸੂਏ ਦੇ ਤਿੰਨ ਦਿੱਤੇ ਸੀਗੇ।
ਕਿੰਨੇ ਬੱਚੇ?
ਤਿੰਨ।
ਤਿੰਨ ਬੱਚੇ
ਪਹਿਲੇ ਸੂਏ?
ਹਾਂ,
ਪਹਿਲੇ ਸੂਏ,
ਦੂਜੇ ਸੂਏ?
ਹੁਣ
ਦੋ ਦਿੱਤੇ ਨੇ।
ਦੋ ਦੋ, ਠੀਕ ਹੈ।
ਹਾਂਜੀ।
ਹੁਣ ਸੂਗੀ ਤੀਏ ਸੂਏ।
ਹੁਣ ਤੀਆ ਸੂਆ ਸੂਣਾਗਾ।
ਹਾਂ ਜੀ।
ਗਰੰਟੀ ਨਾਲ ਕਹਿੰਦੇ ਵੀ ਗੱਭਣਾ ਗੀ?
ਗੱਬਣ ਕਰਾਈ ਦਾ ਹੋਈ ਹੈ, ਦੇਖੋ ਬੋਲੀ ਤਾਂ ਹੈ ਨਹੀਂ ਇਹ।
ਹਾਂਜੀ, ਗੱਭਣ। ਉਸ ਤੋਂ ਬਾਅਦ ਬੱਕਰੀ ਬੋਲੀ ਨਹੀਂ ਹੈਗੀ, ਗੱਭਣ ਦਾ ਕਰਾਈ ਹੈ। ਮੁੜ ਕੇ ਬੋਲੀ ਨਹੀਂ ਹੈਗੀ, ਯਾਨੀ ਕਿ ਗੱਭਣ।
ਬੋਲੀ ਨਹੀਂ ਜਾਣੀ ਕਿ ਵੀ ਲੱਗਦੀ ਹੈ ਵੀ ਗੱਭਣਾ।
ਹਾਂਜੀ ਹਾਂ, ਗੱਭਣ।
ਓਕੇ, ਲੈ ਆਇਓ ਇੱਧਰ ਬਾਬਾ ਜੀ। ਧੰਨਵਾਦ ਹੈ। ਚੰਗਾ ਬਾਈ।
ਠੀਕ ਹੈ।
ਬਾਬਾ ਜੀ ਆ ਗਏ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਕਿਆ ਲਿਆਂਦਾ ਜੀ ਫਿਰ ਅੱਜ ਆਪਾਂ ਨੇ?
ਇਹ ਅਫਰੀਕਨ ਮੋਰ ਹੈ।
ਅਫਰੀਕਨ ਬੋਰ। ਇਹਦੇ ਵਾਲ ਹੀ ਬਾਹਲੇ ਵੱਡੇ ਹੋਣਗੇ ਜੀ ਮੈਨੂੰ ਲੱਗਦਾ।
ਹਾਂ, ਵਾਲ ਬਸ ਇਦਾਂ ਕਈ ਇਹਦੀਆਂ ਹੈਗੀਆਂ ਵਾ, ਰੰਗ ਕਈ ਇਹਦੇ ਚ ਹੈਗੇ ਆ।
ਹਾਂ, ਅਫਰੀਕਨ ਬੋਰ ਆ ਜੀ। ਆਹ ਨਾਲ ਫੀਮੇਲ ਹੈ, ਗੱਭਣ ਹੈ ਜੀ?
ਹਾਂ, ਇਹ ਫੀਮੇਲ ਹੈ। ਗੱਭਣ ਨਹੀਂ, ਇਹ ਸੂਈ ਹੋਈ ਆ।
ਹਾਂ।
ਇਹ ਕੋਈ ਮਿੱਤਰ ਸੀ ਆਪਣਾ, ਉਹਨੇ ਮਹਾਰਾਸ਼ਟਰ ਚੋਂ ਲਿਆਂਦੇ ਸੀਗੇ ਤਿੰਨ, ਦੋ ਫੀਮੇਲ ਤੇ 4 5-5 ਮਹੀਨਿਆਂ ਦੇ ਸੀ।
ਤਿੰਨ, ਠੀਕ ਹੈ।
40-40 ਹਜ਼ਾਰ ਦੇ ਲਏ ਸੀ ਉਹਨੇ, ਤੇ 40,000 ਜਿਹੜਾ ਇੱਥੇ ਛੱਡਣ ਦਾ ਦਿਲ ਸੀਗਾ, 1,60,000 ਚ ਪੈ ਗਏ ਸੀ।
ਠੀਕ ਹੈ। 1,60,000। ਇਹ ਤਾਂ ਕਿਸੇ ਸ਼ੌਂਕ ਨੂੰ ਹੀ ਲਾਤੇ ਪਏ।
ਹਾਂ, ਸ਼ੌਂਕ ਨੂੰ ਲੈ ਕੇ ਆਂਦੇ ਸੀ। ਕੁੱਤੇ ਭਜਾਉਂਦਾ ਸਰੀਆ ਦੇ ਵਿੱਚ ਬਲਵੰਤ ਸਿੰਘ ਚੁੱਪ ਕੀਤੀ, ਤੇ ਉਹਦੇ ਜਿਹੜਾ ਬੰਦਾ ਰੱਖੇ ਸਾਂਭਦਾ ਨਹੀਂ ਸੀ, ਤੇ ਉਹਨੇ ਫਿਰ ਇਹ ਮੇਰੇ ਕੋਲੇ ਭੇਜ ਤੇ ਕਹਿੰਦਾ ਵੀ ਇਹ ਮਰ ਜਾਣਗੇ, ਤੇ ਜਾਂ ਤਾਂ ਤੂੰ ਰੱਖ ਲੈ ਤੇ ਜਾਂ ਕਿਸੇ ਨੂੰ ਦੇ ਦੇ।
ਅੱਛਾ। ਜਾਂ ਦੇ ਦੇ।
ਚਲੋ ਇਹਨਾਂ ਵਿੱਚ ਫਿਰ ਇੱਕ ਮੈਂ ਸ਼ੌਂਕ ਵਜੋਂ ਰੱਖ ਲਈ ਹਨਾ, ਘਰੇ ਸੋਹਣੇ ਲੱਗਦੇ ਆ, ਮਜ਼ਬੂਤ ਬਹੁਤ ਆ।
ਹਾਂ।
ਤੇ ਫਿਰ ਬਾਕੀ ਮੈਂ ਕਿਹਾ ਚੱਲ ਦੋ।
ਵਜਨ ਕਿੰਨਾ ਕੁ ਹੋਊਗਾ ਤੁਹਾਡੇ ਹਿਸਾਬ ਨਾਲ ਇਹਦਾ?
ਵਜਨ ਇਹਦਾ 50 ਤੋਂ ਨੇੜੇ ਤੇੜੇ। ਬਾਕੀ ਜਦੋਂ ਲੈ ਕੇ ਆਂਦੇ ਉਦੋਂ ਤਾਂ ਫਿਰ ਇਹ ਬਹੁਤ ਮਾੜੇ ਸੀਗੇ, ਹੁਣ ਤਾਂ ਬਹੁਤ ਇਹ ਹੋ ਗਏ ਆ।
ਅੱਛਾ, ਹੁਣ ਤਾਂ ਰਾਜੀ ਹੋ ਗਏ। ਵਾਲ ਹੀ ਵਾਲਾ ਵੱਡਾ ਹੈਗਾ ਹੈ ਨਾ।
ਤੇ ਹਾਂ, ਨਹੀਂ ਸਾਰਿਆਂ ਦੇ ਨਹੀਂ ਹੁੰਦੇ ਇਹ, ਜਦੋਂ ਆਪਾਂ ਕਈ ਵਾਰੀ ਸਾਂਭਦੇ ਉਦੋਂ ਝਾੜ ਵੀ ਦਿੰਦੇ ਆ।
ਇਹ ਸਾਰਿਆਂ ਦੇ ਐਵੇਂ ਆ ਕਿ ਕੋਈ ਆ? ਹਾਂ।
ਤੇ ਜਿਹੜੇ ਇਹਦੇ ਬੱਚਾ ਵਾ ਆਪਣੇ ਕੋਲੇ, ਉਹ ਕਹਿ ਲਓ ਵੀ ਜਿਵੇਂ ਆਪਣਾ ਕੱਚਾ ਲੋਹਾ, ਪੱਕਾ ਲੋਹਾ, ਉਹਦੇ ਵਰਗਾ ਇੱਕ ਡੱਬਾ ਵਾ।
ਪੱਕਾ ਲੋਹਾ। ਅੱਛਾ।
ਇੱਕ ਜਿਹੜੇ ਬੰਦਾ ਕੋਈ ਸਾਂਭਦਾ ਸੀ ਉਹਨੇ ਸ਼ਾਇਦ ਰੱਖ ਲਿਆ, ਤੇ ਫਿਰ ਇਹ ਅੱਜ ਇਹਨੂੰ ਮੰਡੀ ਦਿਖਾਉਣ ਆ ਗਏ, ਪਰ ਮੰਡੀ ਵਾਲਾ ਹੈ ਨਹੀਂ ਇਹ ਸਾਧਨ ਆਪਣੇ ਦਾ ਵੱਖਰਾ ਜੇ ਹੈ।
ਠੀਕ ਹੈ। ਕੀ ਮੁੱਲ ਕਰ ਰਿਹਾ ਇਹਦਾ ਫਿਰ?
ਮੰਗ ਹੈ ਤਾਂ ਕੋਈ ਬਾਹਲਾ ਨਹੀਂ, ਕੋਈ ਲੈਣ ਦੇਣ ਵਾਲਾ ਹੀ ਕਰ ਲਾਂਗੇ।
ਅੱਛਾ, ਹਲੇ 40,000 ਮੁੱਲ ਕਰਦੇ।
40,000 ਦੇ ਦੇ ਦਾਂਗੇ ਦੋਨੇ। ਹਾਂ, 40,000 ਕੋਈ ਬਾਹਲਾ ਨਹੀਂ।
ਠੀਕ ਹੈ।
ਆਹ ਦੇ ਵਿੱਚ ਹੈਗਾ ਅਫਰੀਕਨ ਬੋਰ।
ਹਾਂ, ਕਿਉਂਕਿ ਆਪਣੇ ਕੋਲੇ ਦੂਜੇ ਜਾਨਵਰ ਬਹੁਤ ਆ ਵੀ ਐਵੇਂ ਫਿਰ ਉਹ ਇਹ ਮਾਰ ਕੇ ਇਹਨੇ ਪੋਪਲਾ ਲਾਤਾ ਬੱਕਰੇ ਵੱਡੇ ਦਾ ਹਨਾ, ਸਿੰਗ ਦਾ।
ਇਹ ਨੇ ਵੱਡੇ ਬੱਕਰੇ ਦਾ ਇਹ।
ਹਾਂ, ਬਾਹਲਾ ਮਜ਼ਬੂਤ ਆ ਇਹ। ਹਾਂ, ਬਾਕੀ ਆ ਬੰਦੇ ਨੂੰ ਮੈਂ ਆਪਣਾ ਇਹ ਵੀ ਮਿੱਤਰ ਹੀ ਆ, ਇਹਨੂੰ ਮੈਂ ਸਾਂਭਣ ਵਾਸਤੇ ਦਿੱਤੇ ਸੀਗੇ।
ਅੱਛਾ।
ਇਹ ਕਹਿੰਦਾ ਵੀ ਮੈਂ ਇਕੱਲਾ ਬੀਟਲ ਤੇ ਵੇਖਣਾ, ਮੈਨੂੰ ਉਹਦਾ ਸ਼ੌਂਕ ਆ। ਕਹਿੰਦਾ ਵੀ ਜੇ ਇਹ ਜਾਂਦੇ ਹੋਏ ਤੇ ਆਪਾਂ ਵੇਚ ਦਾਂਗੇ, ਨਹੀਂ ਤਾਂ ਕਹਿੰਦਾ ਫਿਰ ਆਪਣੇ ਕੋਲ ਤਾਂ ਫਿਰਦੇ ਹੀ ਆ।
ਤਾਂ ਇਹਨਾਂ ਨੂੰ ਵੇਚ ਦੇਣਾ। ਠੀਕ ਹੈ।
ਹਾਂ
ਆਹ ਦੇ ਵਿੱਚ ਮਾਰਦਾ ਫਿਰ ਤਾਂ ਇਹ ਟੱਕਰਾਂ ਆ ਦੇ, ਨੱਕ ਜਿਹਾ ਚੜਾਉਂਦਾ ਤਾਂ ਹੀ ਪੀਸਰਦਾ ਪਿਆ ਨਾ ਇਹ।
ਹਾਂ, ਮਾਰਦਾ ਮਾਰਦਾ। ਦੋਨਾਂ ਦਾ, ਦੋਨਾਂ ਦਾ, ਦੋਨਾਂ ਦਾ।
ਠੀਕ ਹੈ। ਤੁਸੀਂ ਬਾਈ?
ਹਾਂ, ਵੈਸੇ ਤਾਂ ਮਹਿੰਗੇ ਬਹੁਤ ਆ, ਅਸੀਂ ਤਾਂ ਬਸ ਸਾਂਭਣ ਦੇ ਪੱਖੋਂ ਕਰਨ ਆਏ ਆ। ਉਹ ਸ਼ੁਕਰ ਮੇਲਾ, ਨਹੀਂ ਤਾਂ ਕਿਸੇ ਮਿੱਤਰ ਸੱਜਣ ਨੂੰ ਫੜਾ ਦਾਂਗੇ ਅਸੀਂ।
<laughs> ਠੀਕ ਆ।
ਇਹਦੇ ਕੋਲ ਤਾਂ ਹੈਗੇ ਹੀ ਹੈਗੇ ਆ।
ਹਾਂ।
ਅਸੀਂ ਦੋ ਰੱਖ ਲਏ ਆ, ਅਸੀਂ ਉਹ ਰੱਖਾਂਗੇ, ਜਿਵੇਂ ਪਿੱਟਬੁਲ ਕੁੱਤੇ ਨਹੀਂ ਹੁੰਦੇ, ਇਹ ਤਾਂ ਉਹ ਇਸ ਤਰ੍ਹਾਂ ਦੇ ਹੋਣਗੇ।
ਉਸ ਤਰ੍ਹਾਂ ਦੇ ਹੋਣਗੇ ਨਾ।
ਹਾਂ, ਬਾਕੀ ਹੁਣ ਇਹ ਹੋਰ ਰਾਜੀ ਹੋ ਸਕਦੇ, ਕਿਉਂਕਿ ਜਿਹੜਾ ਬੰਦਾ ਸਾਂਭਦਾ ਸੀ ਰਾਜੀ ਨਹੀਂ, ਉਹਨੂੰ ਜਾਂਚ ਨਹੀਂ ਸੀਗੀ।
ਠੀਕ ਆ। ਲੈ। ਹੂੰ ਹੂੰ
ਬਾਕੀ ਚਲੋ ਜਿਵੇਂ ਇਹਦਾ ਦਾ ਕਿਤੇ ਦਾਣਾ ਪਾਣੀ ਹੋਇਆ, ਜਿੱਧਰ ਨੂੰ ਜਾਣਾ ਹੋਇਆ ਭੇਜ ਦਾਂਗੇ।
ਹੂੰ ਬੱਕਰਾ ਪਿਆ ਉਹਦਾ ਨਾ।
ਹਾਂ, ਉਹ ਵੀ ਬੱਚੇ ਬਹੁਤ ਵਧੀਆ ਇਹਨਾਂ ਦੇ।
ਓਕੇ। ਹੁਣ ਗੱਭਣ ਆ ਉਹ ਬੱਕਰੀ?
ਹਾਂ, ਉਹ ਨਹੀਂ ਗੱਭਣ ਨਹੀਂ ਹੋ ਜੂਗੀ ਹੁਣ, ਇਹਦਾ ਬੱਚਾ ਹੈਗਾ 2 ਕੁ ਮਹੀਨਿਆਂ ਦਾ।
ਅੱਛਾ ਅੱਛਾ।
ਇਹ ਹਾਂ
ਇਹ ਬੱਕਰੇ ਤੋਂ ਹੀ?
ਹਾਂ, ਇੱਕ ਇਸੇ ਬੱਕਰੇ ਤੋਂ ਹੀ ਆ, ਹੋਰ ਤਾਂ ਹੈ ਹੀ ਨਹੀਂ ਸੀ ਕੋਈ।
ਨਾ ਨਾ, ਠੀਕ ਆ।
ਹਾਂ, ਉਹਦੇ ਸ਼ੌਂਕ ਨਾਲ ਰੱਖੇ ਹੋਏ ਸੀ।
ਲੈ ਇਹ ਵੇਚਣਾ ਬਾਈ। ਠੀਕ ਹੈ।
ਨਹੀਂ ਤੂੰ ਲੈ ਜਾ ਯਾਰ, ਵੇਖੀ ਜਾ ਤਰਸੇਮ ਘਰੇ ਲੈ ਜਾ, ਚਾੜ ਕੇ ਲੈ ਜਾ ਗੱਡੀ ਚ ਅੱਜ।
<laughs> ਨਹੀਂ ਬਾਈ, ਨਹੀਂ, ਮੈਂ ਲੈ ਕੇ ਨਹੀਂ ਜਾਣਾ, ਮੈਂ ਇਹਨੂੰ ਫ੍ਰੀ 'ਚ ਵੀ ਨਹੀਂ ਲੈ ਕੇ ਜਾਣਾ ਹੈਗਾ, <laughs> ਕਿਉਂਕਿ ਜਾਨਵਰ ਤੰਗ ਕਰਦਾ ਹੈਗਾ, ਜਵਾਕਾਂ ਨੂੰ ਮਾਰੂਗਾ ਨਾ, ਸਾਂਭਣਾ ਔਖਾ ਹੈਗਾ।
ਤਾਂ ਕਰ ਸਾਹਮਣੇ ਔਖੇ ਆ, ਲੈ ਤਾਂ ਲੈਂਦਾ, ਸਾਹਮਣੇ ਔਖੇ ਆ।
ਜੇ ਸਾਂਭੇ ਨਾ ਪਾਪ ਕਰਨ ਦਾ ਵੀ ਉਹਦਾ ਕੋਈ ਫਾਇਦਾ ਨਹੀਂਗਾ ਹਨਾ।
ਹਾਂ, ਨਹੀਂ ਨਹੀਂ ਨਹੀਂ, ਇਹ ਚੀਜ਼ਾਂ ਜਿਹੜੀਆਂ ਸਾਂਭਣੀਆਂ ਔਖੀਆਂ ਵਾ।
ਸਹੀ, ਸਾਂਭਣ ਵਾਲੀਆਂ ਨੇ। ਹੂੰ
ਲੈ ਤਾਂ ਲੈਂਦਾ, ਘੋੜਿਆਂ ਵਰਗੀਆਂ ਕਹਿ ਲਓ, ਨੁਕਰੇ ਹੀ ਕਹਿ ਲਓ।
ਹੂੰ ਸਹੀ ਗੱਲ।
ਪਰ ਇੱਕ ਚੀਜ਼ ਇਹਦੀ ਹੋਰ ਚੀਜ਼ ਮੈਂ ਜਿਹੜੀ 10-15 ਸਾਡੇ ਤੇ ਦਿਨ ਹੋ ਗਏ ਆ, ਆਪਣੀ ਭੇਡ ਜਿਹੜੀ ਪੰਜਾਬ ਦੀ ਚਰਦੀ ਸੀ ਕਜਲੀ, ਉਹ ਭੇਡ ਨਾਲੋਂ ਵਧੀਆ ਚਰਦੇ ਨੇ ਸਟਾਲ ਫੀਡ ਤੇ।
ਹਾਂ। ਹੂੰ। ਅੱਛਾ। ਹੂੰ
ਬਰਬਰੀ ਬੱਕਰੀ ਨਾਲੋਂ ਵਧੀਆ ਇਹ ਸਿਰਫ ਮੇਰੇ ਮੀਟ ਦੇ ਪਰਪਸ ਤੇ ਆ।
ਹੂੰ
ਉਹ ਬੰਦਾ ਲੈ ਕੇ ਕੁੱਤੇ ਭਜਾਉਂਦਾ ਸੀ ਮੀਟ ਦੇ ਪਰਪਸ, ਪਰ ਉਹਦਾ ਜਿਹੜਾ ਸੁਪਨਾ ਸੀ ਉਹ ਪੂਰਾ ਨਹੀਂ ਹੋਇਆ।
ਹੂੰ
ਉਹਨੇ ਹੋਟਲ ਪਾਲੇ ਕਾਫੀ ਵੱਡੇ ਜਾਂ ਬਾਹਰ ਉਹਦਾ ਕਾਰੋਬਾਰ ਹੈ ਨਾ।
ਹੂੰ ਠੀਕ ਹੈ।
ਪਰ ਇਹ ਬਰਬਰੀ ਜਿਹੜੀ ਆ ਉਹਦੇ ਵਾਂਗੂ ਸਟਾਲ ਫੀਡ ਤੇ ਬਹੁਤ ਚਰਦੇ ਆ, ਜਿੱਥੇ ਖੜੇ ਉੱਥੇ ਚੁਗੀ ਜਾਂਦੇ ਆ, ਉਹ ਨਖਰੇ ਨਹੀਂ ਕਰਦੇ ਹਨਾ।
ਹੂੰ। ਓਕੇ। ਫਾਰਮ ਵਾਲੇ ਜਾਨੀ ਕਿ ਫਾਰਮ ਵਾਲੇ ਆ ਗਏ, ਸਹੀ ਗੱਲ, ਪਾਲ ਸਕਦੇ ਇਹਨੂੰ।
ਹਾਂ, ਫਾਰਮ ਵਾਲੇ ਆ, ਬਸ ਫਾਰਮ ਵਾਲਾ ਬੰਦਾ ਪਾਲ ਸਕਦਾ ਇਹਨੂੰ।
ਠੀਕ ਹੈ। ਚੰਗਾ ਬਾਬਾ ਜੀ, ਆ ਜਾਓ।
ਓਕੇ, ਧੰਨਵਾਦ ਜੀ।
ਠੀਕ ਹੈ ਬਾਈ।